ਕਤ ਜਾਈਏ ਰੇ ਘਰ ਲਾਗੋ ਰੰਗ। ਮੇਰਾ ਚਿਤ ਨਾ ਚਲੈ ਮਨ ਭਇਓ ਭੰਗ। ਏਕ ਦਿਵਸ ਮਨ ਭਈ ਉਮੰਗ। ਘਸ ਚੰਦਨ ਚੋਆ ਬਹੁ ਸੁਗੰਧ। ਪੂਜਣ ਚਾਲੀ ਬ੍ਰਹਮ ਠਾਏ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਜਹਾਂ ਜਾਈਐ ਤਾਂ ਜਲ ਪਖਾਣ। ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਨ ਸਭ ਦੇਖੇ ਜੋਏ। ਊਹਾਂ ਤਉ ਜਾਈਐ ਜੋ ਈਹਾ ਨਾ ਹੋਏ। ਸਤਿਗੁਰ ਮੈਂ ਬਲਿਹਾਰੀ ਤੋਰ। ਜਿਨ ਸਕਲ ਬਿਕਲ ਭ੍ਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬਰਮ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਰਾਮਾਨੰਦ ਸੁਆਮੀ ਰਮਤ ਬਰਮ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਫੂਟੋ ਆਂਡਾ ਭਰਮ ਕਾ ਮਨੇ ਭਇਓ ਪਰਗਾਸ। ਕਾਟੀ ਬੇਰੀ ਪਗਾਂ ਤੇ ਗੁਰ ਕੀਨੀ ਬੰਦ ਖਲਾਸ। ਆਵਣ ਜਾਣ ਰਹਿਓ ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ। ਰਹਾਉ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਮਾਰੂ ਰਾਗ ਵਿੱਚ ਅੰਮ੍ਰਿਤਮਈ ਬਾਣੀ। ਆਓ ਅੱਜ ਇਸ ਦੇ 14ਵੇਂ ਸ਼ਬਦ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1002 ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਰਾਹੀਂ ਸਾਨੂੰ ਉਪਦੇਸ਼ ਕਰਦੇ ਹਨ। ਆਵਣ ਜਾਣ ਰਹਿਓ, ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਉਹ ਨਾਮ ਦੀ ਬਖਸ਼ਿਸ਼ ਕੀਤੀ ਜਿਹੜਾ ਕਿ ਆਤਮਿਕ ਠੰਡ ਪਹੁੰਚਾਉਣ ਵਾਲਾ ਹੈ, ਸੀਤਲ ਨਾਮ। ਗੁਰੂ ਦੀ ਬਖਸ਼ਿਸ਼ ਦੁਆਰਾ ਆਤਮਿਕ ਠੰਡ ਪਹੁੰਚਾਉਣ ਵਾਲਾ ਉਹ ਪਰਮਾਤਮਾ ਦਾ ਨਾਮ ਮਿਲਿਆ। ਗੁਰੂ ਨੇ ਇਸ ਨਾਮ ਦੀ ਬਖਸ਼ਿਸ਼ ਕੀਤੀ ਜੋ ਕਿ ਆਤਮਿਕ ਠੰਡ ਪਹੁੰਚਾਉਂਦਾ ਹੈ, ਸੀਤਲ ਨਾਮ। ਉਸ ਦੀ ਬਖਸ਼ਿਸ਼ ਦੇ ਨਾਲ ਤਪਤ ਕੜਾਹਾ ਬੁਝ ਗਿਆ। ਅੰਦਰ ਜੋ ਤ੍ਰਿਸ਼ਨਾ ਦੀ ਅੱਗ ਦਾ ਭਾਂਬੜ ਮਚਿਆ ਹੋਇਆ ਸੀ, ਜਿਸ ਦੇ ਕਰਕੇ ਅੰਦਰ ਤਪਸ਼ ਸੀ, ਤਪਤ ਕੜਾਹਾ, ਉਹ ਗੁਰੂ ਨੇ ਬਖਸ਼ਿਸ਼ ਕੀਤੀ। ਆਤਮਿਕ ਠੰਡ ਦੇਣ ਵਾਲਾ ਨਾਮ ਜੋ ਉਸ ਦੀ ਬਖਸ਼ਿਸ਼ ਕੀਤੀ, ਉਸ ਦੇ ਨਾਲ ਇਹ ਅੰਦਰ ਜੋ ਤਪਤ ਕੜਾਹਾ ਬੁਝ ਗਿਆ, ਤ੍ਰਿਸ਼ਨਾ ਦੀ ਅੱਗ ਦਾ ਜੋ ਅੰਦਰ ਭਾਂਬੜ ਮਚਿਆ ਹੋਇਆ ਸੀ, ਉਹ ਬੁਝ ਗਿਆ, ਉਹ ਠੰਡਾ ਠੰਡ ਠਾਰ ਹੋ ਗਿਆ। ਆਵਣ ਜਾਣ ਰਹਿਓ, ਅਤੇ ਇਸ ਨਾਮ ਦੀ ਬਖਸ਼ਿਸ਼ ਨਾਲ ਜੋ ਸਤਿਗੁਰੂ ਨੇ ਕਿਰਪਾ ਕਰਕੇ ਨਾਮ ਦੀ ਬਖਸ਼ਿਸ਼ ਕੀਤੀ, ਆਵਣ ਜਾਣ ਰਹਿਓ, ਮਨ ਦੀ ਭਟਕਣਾ ਖਤਮ ਹੋ ਗਈ, ਮਨ ਸਥਿਰ ਹੋ ਗਿਆ। ਹੁਣ ਮਨ ਕਿਤੇ ਜਾਂਦਾ ਨਹੀਂ, ਕਿਉਂਕਿ ਹਿਰਦੇ ਘਰ ਦੇ ਵਿੱਚ ਹੀ ਰੰਗ ਲੱਗ ਰਿਹਾ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਕਤ ਜਾਈਐ ਰੇ ਘਰ ਲਾਗੋ ਰੰਗ। ਹੁਣ ਤਾਂ ਹਿਰਦੇ ਘਰ ਦੇ ਵਿੱਚ ਹੀ ਰੰਗ ਲੱਗ ਗਿਆ, ਕਿਉਂਕਿ ਸਤਿਗੁਰੂ ਨੇ ਬਖਸ਼ਿਸ਼ ਕਰ ਦਿੱਤੀ, ਆਪਣੇ ਨਾਮ ਦੀ ਬਖਸ਼ਿਸ਼ ਕੀਤੀ। ਨਾਮ ਦੀ ਬਖਸ਼ਿਸ਼ ਨਾਲ ਹਿਰਦੇ ਦੇ ਵਿੱਚ ਰੰਗ ਲੱਗ ਰਿਹਾ, ਇਸ ਕਰਕੇ ਮੇਰਾ ਮਨ ਸਥਿਰ ਹੋ ਗਿਆ। ਹੁਣ ਮੇਰਾ ਮਨ ਕਿਤੇ ਪਾਸੇ ਵੀ ਨਹੀਂ ਜਾਂਦਾ। ਆਵਣ ਜਾਣ ਰਹਿਓ, ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ। ਰਹਾਉ। ਫੂਟੋ ਆਂਡਾ ਭਰਮ ਕਾ, ਮਣੇ ਭਇਓ ਪਰਗਾਸ। ਕਾਟੀ ਬੇਰੀ ਪਗਾਂ ਤੇ, ਗੁਰ ਕੀਨੀ ਬੰਦ ਖਲਾਸ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਸਤਿਗੁਰੂ ਜੀ ਨੇ ਬਖਸ਼ਿਸ਼ ਕਰਕੇ ਕਾਟੀ ਬੇਰੀ ਪਗਾਂ ਤੇ, ਮੇਰੇ ਪੈਰਾਂ ਤੋਂ ਜੋ ਮੋਹ ਦੀ ਬੇੜੀ ਪਈ ਹੋਈ ਸੀ, ਮੋਹ ਦੀਆਂ ਜੋ ਬੇੜੀਆਂ ਸਨ, ਉਹਨਾਂ ਬੇੜੀਆਂ ਨੂੰ ਕੱਟ ਦਿੱਤਾ। ਕਾਟੀ ਬੇਰੀ ਪਗਾਂ ਤੇ, ਗੁਰ ਕੀਨੀ ਬੰਦ ਖਲਾਸ। ਅਤੇ ਗੁਰੂ ਨੇ ਕਿਰਪਾ ਕਰਕੇ ਆਪਣੇ ਨਾਮ ਦੀ ਬਖਸ਼ਿਸ਼ ਕੀਤੀ ਅਤੇ ਜੋ ਬੰਦੀ ਤੋਂ, ਕੈਦ ਤੋਂ ਮੈਨੂੰ ਖਲਾਸੀ ਕਰਾ ਦਿੱਤੀ। ਮੋਹ ਦੀ ਜੋ ਕੈਦ ਸੀ, ਇਹ ਮਨ ਮੇਰਾ ਮੋਹ ਦੀ ਕੈਦ ਦੇ ਵਿੱਚ ਬੱਝਾ ਹੋਇਆ ਸੀ, ਉਸ ਦੇ ਵਿੱਚੋਂ ਸਤਿਗੁਰੂ ਨੇ ਕਿਰਪਾ ਕਰਕੇ ਖਲਾਸੀ ਕਰਾ ਦਿੱਤੀ। ਫੂਟੋ ਆਂਡਾ ਭਰਮ ਕਾ, ਮਣੇ ਭਇਓ ਪਰਗਾਸ। ਅਤੇ ਗੁਰੂ ਨੇ ਬਖਸ਼ਿਸ਼ ਕੀਤੀ ਅਤੇ ਮੇਰੇ ਮਨ ਦੇ ਵਿੱਚ ਆਤਮਿਕ ਪ੍ਰਗਾਸ ਪੈਦਾ ਹੋ ਗਿਆ, ਆਤਮਿਕ ਜੀਵਨ ਦੀ ਸੋਝੀ ਪੈਦਾ ਹੋ ਗਈ ਜਦੋਂ ਗੁਰੂ ਨੇ ਕਿਰਪਾ ਕੀਤੀ। ਫੂਟੋ ਆਂਡਾ ਭਰਮ ਕਾ, ਅਤੇ ਅੰਦਰ ਜੋ ਭਰਮ ਦਾ ਆਂਡਾ ਸੀ ਉਹ ਫਟ ਗਿਆ, ਉਹ ਟੁੱਟ ਗਿਆ, ਅੰਦਰੋਂ ਭਰਮ ਦਾ ਨਾਸ ਹੋ ਗਿਆ। ਜਦੋਂ ਕੋਈ ਆਂਡਾ ਫੁੱਟਦਾ ਹੈ ਤਾਂ ਆਂਡੇ ਦੇ ਅੰਦਰੋਂ ਪੰਛੀ ਨਿਕਲ ਕੇ, ਉਸ ਤੋਂ ਵਿੱਚੋਂ ਨਿਕਲ ਕੇ ਉਹ ਉੜਦਾ ਹੈ, ਉੜਨ ਲੱਗ ਪੈਂਦਾ ਹੈ। ਇਸੇ ਤਰ੍ਹਾਂ ਇਹ ਮਨ ਜੋ ਸੀ ਭਰਮਾਂ ਦੇ ਵਿੱਚ ਪਿਆ ਹੋਇਆ ਸੀ, ਸਤਿਗੁਰੂ ਦੀ ਬਖਸ਼ਿਸ਼ ਹੋਈ, ਸਤਿਗੁਰੂ ਨੇ ਬਖਸ਼ਿਸ਼ ਕਰਕੇ ਭਰਮਾਂ ਦੇ ਵਿੱਚੋਂ ਕੱਢ ਲਿਆ। ਇਹ ਭਰਮ ਦਾ ਆਂਡਾ ਜੋ ਸੀ ਇਹ ਫੁੱਟ ਗਿਆ ਅਤੇ ਮਨ ਜੋ ਸੀ ਉਹ ਉੱਚੀਆਂ ਉਡਾਰੀਆਂ ਲਾਉਣ ਲੱਗ ਪਿਆ। ਮਨ ਸੁਰਤ ਉਸ ਵਾਹਿਗੁਰੂ ਦੇ ਨਾਲ ਜੁੜਨ ਲੱਗ ਪਈ। ਮਨ ਉਸ ਉੱਚੀਆਂ ਉਡਾਰੀਆਂ ਲਾ ਕੇ ਉਸ ਵਾਹਿਗੁਰੂ ਦੇ ਗੁਣ ਗਾਉਣ ਲੱਗ ਪਿਆ। ਜਦੋਂ ਸਤਿਗੁਰੂ ਨੇ ਕਿਰਪਾ ਕੀਤੀ, ਭਰਮ ਦਾ ਆਂਡਾ ਜੋ ਸੀ ਉਹਨੂੰ ਖਤਮ ਕਰ ਦਿੱਤਾ, ਭਰਮਾਂ ਨੂੰ ਸਾਰਿਆਂ ਨੂੰ ਨਾਸ ਕਰ ਦਿੱਤਾ। ਜਬ ਤੇ ਸਾਧੂ ਸੰਗ ਭਇਆ ਤਉ ਛੋੜ ਗਏ ਨਿਗਹਾਰ। ਜਦੋਂ ਤੋਂ ਸਤਿਗੁਰੂ ਜੀ ਦਾ ਮੇਲ ਹੋ ਗਿਆ, ਜਬ ਤੇ ਸਾਧੂ ਸੰਗ ਭਇਆ, ਸਾਧੂ ਸੰਗ, ਗੁਰੂ ਦਾ ਸੰਗ, ਜਦੋਂ ਇਹ ਮਨ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਗਿਆ, ਤਉ ਛੋੜ ਗਏ ਨਿਗਹਾਰ। ਨਿਗਹਾਰ, ਨਿਗਾਹ ਰੱਖਣ ਵਾਲੇ, ਉਹ ਵਿਕਾਰ ਜੋ ਮੇਰੇ ਆਤਮਿਕ ਜੀਵਨ ਉੱਤੇ ਨਿਗਾਹ ਰੱਖਦੇ ਸਨ, ਮੇਰੇ ਆਤਮਿਕ ਜੀਵਨ ਨੂੰ ਪ੍ਰਫੁੱਲਤ ਨਹੀਂ ਸਾ ਹੋਣ ਦਿੰਦੇ, ਉਹ ਗੁਰੂ ਦੀ ਕਿਰਪਾ ਦੇ ਨਾਲ ਸਾਰੇ ਹੀ ਛੱਡ ਕੇ ਚਲੇ ਗਏ। ਜਿਸ ਕੀ ਅਟਕ ਤਿਸ ਤੇ ਛੁੱਟੀ, ਤੋ ਕਹਾਂ ਕਰੈ ਕੋਟਵਾਰ। ਜਿਸ ਕੀ ਅਟਕ, ਜਿਸ ਪਰਮਾਤਮਾ ਨੇ ਇਹ ਵਿਕਾਰਾਂ ਦੀ ਅਟਕ ਮੇਰੇ ਉੱਤੇ ਪਾਈ ਹੋਈ ਸੀ, ਤਿਸ ਤੇ ਛੂਟੀ, ਉਸੇ ਦੀ ਕਿਰਪਾ ਦੇ ਨਾਲ, ਗੁਰੂ ਦੀ ਮਿਹਰ ਦੇ ਨਾਲ ਇਹ ਸਾਰੀ ਵਿਕਾਰਾਂ ਦੀ ਅਟਕ ਜੋ ਸੀ, ਰੋਕ ਜੋ ਸੀ, ਉਹ ਖਤਮ ਹੋ ਗਈ। ਤੋ ਕਹਾਂ ਕਰੈ ਕੋਟਵਾਰ। ਤਾਂ ਫਿਰ ਇਹ ਕੋਟਵਾਰ, ਕੋਤਵਾਲ ਸਰਦਾਰ, ਇਹਨਾਂ ਵਿਕਾਰਾਂ ਦਾ ਸਰਦਾਰ ਜੋ ਮੋਹ ਹੈ, ਉਹ ਕੀ ਕਰ ਸਕਦਾ ਹੈ? ਜਦੋਂ ਵਾਹਿਗੁਰੂ ਨੇ ਹੀ ਕਿਰਪਾ ਕਰ ਦਿੱਤੀ, ਵਾਹਿਗੁਰੂ ਨੇ ਕਿਰਪਾ ਕਰਕੇ ਗੁਰੂ ਦਾ ਮਿਲਾਪ ਕਰਾ ਦਿੱਤਾ, ਤਾਂ ਫਿਰ ਇਹ ਮੋਹ ਜੋ ਹੈ, ਜੋ ਸਾਰੇ ਹੀ ਵਿਕਾਰਾਂ ਦਾ ਕੋਤਵਾਲ ਸਰਦਾਰ ਹੈ, ਉਹ ਕੀ ਕਰ ਸਕਦਾ ਹੈ? ਇਹ ਵਿਕਾਰ ਫਿਰ ਇਸ ਬੰਦੇ ਨੂੰ ਕੁਝ ਵੀ ਨਹੀਂ ਕਹਿ ਸਕਦੇ। ਚੂਕਾ ਭਾਰਾ ਕਰਮ ਕਾ ਹੋਏ ਨਿਹਕਰਮਾ, ਸਾਗਰ ਤੇ ਕੰਢੈ ਚੜ੍ਹੇ ਗੁਰ ਕੀਨੇ ਧਰਮਾ। ਗੁਰ ਕੀਨੇ ਧਰਮਾ, ਜਦੋਂ ਸਤਿਗੁਰੂ ਜੀ ਨੇ ਉਪਕਾਰ ਕੀਤਾ, ਭਲਾਈ ਕੀਤੀ, ਸਾਗਰ ਤੇ ਕੰਢੈ ਚੜ੍ਹੇ, ਫਿਰ ਉਹ ਮਨੁੱਖ ਜੋ ਜਿਨ੍ਹਾਂ ਉੱਤੇ ਸਤਿਗੁਰੂ ਨੇ ਉਪਕਾਰ ਕਰ ਦਿੱਤਾ, ਉਹ ਇਸ ਸੰਸਾਰ ਸਮੁੰਦਰ ਸਾਗਰ ਤੋਂ ਪਾਰ ਲੰਘ ਕੇ ਕੰਢੇ ਤੇ ਪਹੁੰਚ ਗਏ। ਅਰਥਾਤ ਇਸ ਸੰਸਾਰ ਤੋਂ ਪਾਰ ਲੰਘ ਗਏ। ਉਹ ਸੰਸਾਰ ਜਿਸ ਦੇ ਵਿੱਚ ਕਿ ਲੋਭ ਦੀਆਂ ਲਹਿਰਾਂ ਚੱਲ ਰਹੀਆਂ ਸਨ, ਉਹ ਸੰਸਾਰ ਸਾਗਰ, ਲੋਭ ਲਹਿਰ ਅਤ ਨੀਝਰ ਬਾਜੈ, ਕਾਇਆ ਡੂਬੈ ਕੇਸਵਾ।
ਜਿਸ ਦੇ ਵਿੱਚ ਲੋਭ ਦੀਆਂ ਲਹਿਰਾਂ ਚੱਲ ਰਹੀਆਂ ਸਨ ਅਤੇ ਸਰੀਰ ਇਸ ਸਾਗਰ ਦੇ ਵਿੱਚ ਡੁੱਬ ਰਿਹਾ ਸੀ, ਉਸ ਸਾਗਰ ਤੋਂ ਗੁਰੂ ਨੇ ਉਪਕਾਰ ਕਰਕੇ, ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ। ਚੂਕਾ ਭਾਰਾ ਕਰਮ ਕਾ ਹੋਏ ਨਿਹਕਰਮਾ। ਗੁਰੂ ਨੇ ਉਪਕਾਰ ਕੀਤਾ, ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ ਅਤੇ ਚੂਕਾ ਭਾਰਾ ਕਰਮ ਕਾ, ਭਾਰਾ ਕਰਜ਼ਾ, ਭਾਰ, ਜੋ ਕਿ ਪਿਛਲੇ ਕਈ ਜਨਮਾਂ ਦਾ ਮੰਦੇ ਕਰਮਾਂ ਦਾ ਭਾਰ ਸੀ, ਉਹ ਖਤਮ ਹੋ ਗਿਆ। ਸਾਰੇ ਹੀ ਪਿਛਲੇ ਕੀਤੇ ਹੋਏ ਕਰਮ ਸਤਿਗੁਰੂ ਦੀ ਕਿਰਪਾ ਨਾਲ, ਜਦੋਂ ਸਤਿਗੁਰੂ ਨੇ ਨਜ਼ਰ ਕੀਤੀ, ਜਦੋਂ ਸਤਿਗੁਰੂ ਨੇ ਬਖਸ਼ਿਸ਼ ਕੀਤੀ, ਤਾਂ ਉਹ ਸਾਰੇ ਹੀ ਜੋ ਮੰਦੇ ਕਰਮਾਂ ਦਾ ਭਾਰ ਸੀ, ਜੋ ਕਰਜ਼ਾ ਸੀ, ਉਹ ਖਤਮ ਹੋ ਗਿਆ। ਚੂਕਾ ਭਾਰਾ ਕਰਮ ਕਾ ਹੋਏ ਨਿਹਕਰਮਾ। ਕਰਮਾਂ ਤੋਂ, ਕਰਮਾਂ ਦੇ ਬੰਧਨਾਂ ਤੋਂ ਜੋ ਇਹ ਮਨੁੱਖ ਬੱਝਾ ਹੋਇਆ ਸੀ, ਉਹ ਇਹਨਾਂ ਕਰਮਾਂ ਤੋਂ ਛੁੱਟ ਗਿਆ। ਜਦੋਂ ਸਤਿਗੁਰੂ ਦੀ ਬਖਸ਼ਿਸ਼ ਹੋਈ, ਸਤਿਗੁਰੂ ਨੇ ਨਾਮ ਦੇ ਨਾਲ ਜੋੜਿਆ, ਸਤਿਗੁਰੂ ਨੇ ਆਪਣੀ ਅੰਮ੍ਰਿਤਮਈ ਬਾਣੀ ਨਾਲ ਜੋੜਿਆ, ਫਿਰ ਸਾਰੇ ਹੀ ਜੋ ਪਿਛਲੇ ਕੀਤੇ ਹੋਏ ਕਰਮ ਸਨ, ਉਹ ਖਤਮ ਹੋ ਗਏ। ਸੱਚ ਥਾਨ ਸੱਚ ਬੈਠਕਾ, ਸੱਚ ਸੁਆਉ ਬੁਣਾਇਆ, ਸੱਚ ਪੂੰਜੀ ਸੱਚ ਵਖਰੋ, ਨਾਨਕ ਘਰ ਪਾਇਆ। ਜਿਸ ਮਨੁੱਖ ਉੱਤੇ ਸਤਿਗੁਰੂ ਨੇ ਬਖਸ਼ਿਸ਼ ਕਰ ਦਿੱਤੀ, ਨਾਨਕ ਘਰ ਪਾਇਆ, ਉਸਨੇ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ ਸੱਚ ਪੂੰਜੀ, ਸੱਚ ਸਦਾ ਰਹਿਣ ਵਾਲਾ ਸਰਮਾਇਆ, ਜੋ ਸਦਾ ਪੂੰਜੀ ਰਹਿਣ ਵਾਲੀ ਹੈ। ਸੱਚ ਵਖਰੋ ਅਤੇ ਸੱਚ ਸੌਦਾ, ਸਦਾ ਰਹਿਣ ਵਾਲਾ ਸੌਦਾ ਜੋ ਹੈ, ਉਸ ਨੂੰ ਹਿਰਦੇ ਘਰ ਦੇ ਵਿੱਚ ਹੀ ਮਿਲ ਗਿਆ। ਜਦੋਂ ਸਤਿਗੁਰੂ ਨੇ ਬਖਸ਼ਿਸ਼ ਕੀਤੀ, ਫਿਰ ਅੰਤਰ ਆਤਮੇ ਇਸ ਹਿਰਦੇ ਘਰ ਦੇ ਵਿੱਚ ਹੀ ਸੱਚਾ ਸਰਮਾਇਆ, ਸੱਚੀ ਪੂੰਜੀ, ਸੱਚਾ ਵਖਰ, ਸੱਚਾ ਸੌਦਾ ਉਹ ਮਿਲ ਗਿਆ ਜਦੋਂ ਸਤਿਗੁਰੂ ਦੀ ਕਿਰਪਾ ਕੀਤੀ, ਕਿਉਂਕਿ ਇਸ ਹਿਰਦੇ ਘਰ ਦੇ ਵਿੱਚ ਹੀ ਸਭ ਕੁਝ ਹੈ। ਸੱਚ ਥਾਨ ਸੱਚ ਬੈਠਕਾ, ਸੱਚ ਸੁਆਉ ਬਣਾਇਆ। ਅਤੇ ਸਤਿਗੁਰੂ ਦੀ ਬਖਸ਼ਿਸ਼ ਸਦਕਾ ਇਸ ਹਿਰਦੇ ਘਰ ਦੇ ਵਿੱਚ ਹੀ ਉਹ ਵਾਹਿਗੁਰੂ ਦਾ ਸੱਚੀ ਜੋ ਪੂੰਜੀ ਹੈ, ਸੱਚਾ ਸਰਮਾਇਆ ਹੈ, ਸੱਚਾ ਸੌਦਾ ਹੈ, ਉਸ ਦੀ ਪ੍ਰਾਪਤੀ ਹੋ ਗਈ। ਸੱਚ ਥਾਨ ਅਤੇ ਵਾਹਿਗੁਰੂ ਦੇ ਚਰਨਾਂ ਰੂਪੀ ਸੱਚਾ ਥਾਨ ਜੋ ਸਦਾ ਹੀ ਰਹਿਣ ਵਾਲਾ ਹੈ। ਸੱਚ ਬੈਠਕਾ, ਤੇ ਇਹੀ ਸੱਚੀ ਬੈਠਕ ਹੈ। ਸੱਚ ਸੁਆਉ ਬਣਾਇਆ, ਅਤੇ ਗੁਰੂ ਨੇ ਕਿਰਪਾ ਕਰਕੇ ਇਹ ਜੀਵਨ ਮਨੋਰਥ ਜੋ ਸੱਚ ਰੂਪੀ ਜੀਵਨ ਮਨੋਰਥ ਹੈ, ਉਸ ਦੇ ਨਾਲ ਜੋੜ ਦਿੱਤਾ। ਉਹ ਜੀਵਨ ਮਨੋਰਥ ਸੱਚਾ ਉਸ ਵਾਹਿਗੁਰੂ ਦੇ ਹਰੀ ਨਾਮ ਦੇ ਨਾਲ ਜੋੜ ਦਿੱਤਾ। ਇਹ ਸਤਿਗੁਰੂ ਦੀ ਕਿਰਪਾ ਹੈ। ਜਦੋਂ ਸਤਿਗੁਰੂ ਕਿਰਪਾ ਕਰਦੇ ਹਨ, ਫਿਰ ਅੰਦਰੋਂ ਜੋ ਤ੍ਰਿਸ਼ਨਾ ਦਾ ਭਾਂਬੜ ਮਚ ਰਿਹਾ ਸੀ, ਉਹ ਗੁਰੂ ਦੇ ਬਖਸ਼ੇ ਹੋਏ ਆਤਮਿਕ ਠੰਡ ਦੇਣ ਵਾਲੇ ਹਰੀ ਨਾਮ ਦੇ ਨਾਲ ਸਾਰਾ ਬੁਝ ਗਿਆ। ਅਤੇ ਗੁਰੂ ਦੀ ਕਿਰਪਾ ਦੇ ਨਾਲ ਜੋ ਇਸ ਪੈਰਾਂ ਦੇ ਉੱਤੇ ਬੇੜੀ ਪਈ ਹੋਈ ਸੀ, ਮੋਹ ਦੀ ਬੇੜੀ ਪਈ ਹੋਈ ਸੀ, ਉਹ ਟੁੱਟ ਗਈ ਅਤੇ ਮੋਹ ਦੀ ਜੋ ਕੈਦ ਸੀ, ਉਹ ਵੀ ਖਤਮ ਹੋ ਗਈ ਜਦੋਂ ਸਤਿਗੁਰੂ ਦੀ ਬਖਸ਼ਿਸ਼ ਹੋਈ। ਸਤਿਗੁਰੂ ਕਿਰਪਾ ਕਰਨ, ਆਪਣੇ ਨਾਮ ਦੇ ਨਾਲ ਜੋੜਨ, ਤਾਂ ਜੋ ਅਸੀਂ ਵੀ ਇਹਨਾਂ ਵਿਕਾਰਾਂ ਤੋਂ ਛੁੱਟ ਕੇ ਉਸ ਵਾਹਿਗੁਰੂ ਦੇ ਗੁਣ ਗਾ ਸਕੀਏ ਅਤੇ ਆਪਣਾ ਜਨਮ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।